ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਹਲਕਾ ਅਮਲੋਹ ਦੇ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਜੋ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ, ਲੈਂਡ ਪੂਲਿੰਗ ਨਾਂ ਦੀ ਇੱਕ ਪਾਲਿਸੀ ਬਣਾ ਕੇ ਧੱਕੇ ਨਾਲ ਕਬਜ਼ੇ ਕੀਤੇ ਜਾ ਰਹੇ ਨੇ। ਵੱਡੇ ਵੱਡੇ ਘਰਾਣਿਆਂ ਨੂੰ ਜ਼ਮੀਨਾਂ ਵੇਚ ਦਿੱਤੀਆਂ ਜਾ ਰਹੀਆਂ ਨੇ। ਉਹਦੇ ਤਹਿ ਉਸ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੁਧਿਆਣੇ ਤੋਂ ਕਾਫਲਾ ਸ਼ੁਰੂ ਹੋਇਆ। ਬਹੁਤ ਵੱਡੀ, ਤੁਸੀਂ ਦੇਖੋ ਲੁਧਿਆਣੇ ਮੀਂਹ ਦੇ ਵਿੱਚ ਵੀ ਬਹੁਤ ਸੰਗਤ ਦਾ ਜੋਸ਼ ਤੇ ਰੋਸ ਸੀਗਾ। ਸੋ ਇਦਾਂ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਰੋਪੜ ਤੇ ਮੋਹਾਲੀ ਦੀ ਜੋ ਰੋਸਮਈ ਧਰਨਾ, ਇਹ 28 ਤਰੀਕ ਨੂੰ ਅੰਬ ਸਾਹਿਬ ਦੇ ਸਾਹਮਣੇ ਗਲਾਡਾ ਦੇ ਦਫ਼ਤਰ ਦੇ ਮੂਹਰੇ ਧਰਨਾ, ਸਵੇਰੇ 10 ਵਜੇ ਉੱਥੇ ਪਹੁੰਚਣਾ ਸਾਰਿਆਂ ਨੇ। ਸੋ ਉਸੇ ਤਹਿਤ ਅਮਲੋਹ ਦੇ ਹਲਕੇ 'ਚ ਪਿੰਡ ਪਿੰਡ ਮੀਟਿੰਗਾਂ ਕੀਤੀਆਂ ਨੇ। ਸੰਗਤ ਦੇ, ਜ਼ਿਮੀਂਦਾਰਾਂ ਦੇ ਵਿੱਚ, ਚਾਹੇ ਕਿਸਾਨ ਆ, ਮਜ਼ਦੂਰ ਆ, ਵਪਾਰੀ ਆ, ਸਭ ਦੇ ਮਨਾਂ 'ਚ ਬਹੁਤ ਵੱਡਾ ਰੋਸ ਆ ਕਿ ਪੰਜਾਬ ਦੀ ਇੰਨੀ ਸੋਨੇ ਵਰਗੀ ਉਪਜਾਊ ਧਰਤੀ ਨੂੰ ਇਹ ਧੱਕੇ ਨਾਲ ਕਬਜ਼ਾ ਕਰ ਰਹੇ ਨੇ। ਇਹ ਕੋਈ ਵੀ ਪੰਜਾਬੀ ਬਰਦਾਸ਼ਤ ਨਹੀਂ ਕਰੂਗਾ। ਸਰਕਾਰ ਨੂੰ ਇੱਕ ਗਜ਼ ਜ਼ਮੀਨ ਦੇ ਉੱਪਰ ਪੈਰ ਨਹੀਂ ਰੱਖਣ ਦੇਵਾਂਗੇ। ਇਹ ਗੱਲ ਸੁਖਬੀਰ ਸਿੰਘ ਬਾਦਲ ਜੀ ਨੇ, ਸਮੁੱਚੇ ਅਕਾਲੀਆਂ ਨੇ ਕਹੀ ਆ। ਸੋ ਉਹਦੇ ਸਮੁੱਚਾ ਵੱਡਾ ਕਾਫਲਾ ਬਣ ਰਿਹਾ ਇਸ ਸਰਕਾਰ ਨੂੰ ਘੇਰਨ ਲਈ। ਉਹਦੇ ਲਈ ਸਾਰਿਆਂ ਨੂੰ ਬੇਨਤੀ ਅਪੀਲ ਆ ਕਿ 28 ਤਰੀਕ ਨੂੰ ਸਵੇਰੇ 10 ਵਜੇ ਅੰਬ ਸਾਹਿਬ, ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਸਾਹਮਣੇ ਗਲਾਡਾ ਦਫ਼ਤਰ ਦੇ ਬਾਹਰ ਧਰਨਾ। ਸਾਰੇ ਆਪਾਂ ਬੱਸਾਂ ਦੇ ਰਾਹੀਂ, ਗੱਡੀਆਂ ਦੇ ਰਾਹੀਂ ਹੁੰਮ ਹੁਮਾ ਕੇ ਪਹੁੰਚੀਏ ਤਾਂ ਕਿ ਇਹ ਲੋਟੂ ਸਰਕਾਰ ਨੂੰ, ਜਿਹੜੇ ਪੰਜਾਬ ਦੀ ਜ਼ਮੀਨਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਰੋਕਿਆ ਜਾ ਸਕੇ, ਭਜਾਇਆ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਹਲਕਾ ਅਮਲੋਹ ਵਿੱਚ ਜੋ ਆਉਣ ਵਾਲੀ 28 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਕਿਸਾਨ ਮਾਰੂ ਨੀਤੀਆਂ ਨੇ ਜੋ ਪੰਜਾਬ ਸਰਕਾਰ ਦੀਆਂ, ਉਸ ਦੇ ਸੰਬੰਧ ਵਿੱਚ ਜੋ ਲੈਂਡ ਪੂਲਿੰਗ ਸਕੀਮ ਕੱਢੀ ਹੈ ਪੰਜਾਬ ਸਰਕਾਰ ਨੇ, ਸੋ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਨੂੰ ਹੜੱਪਣ ਲਈ ਜੋ ਦਿੱਲੀ ਤੋਂ ਇਹਨਾਂ ਦੀਆਂ ਟੀਮਾਂ ਆਈਆਂ ਨੇ, ਸੋ ਉਸ ਦੇ ਸੰਬੰਧ ਵਿੱਚ 28 ਤਰੀਕ ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਗਵਾਡਾ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ ਜਾ ਰਿਹਾ। ਸੋ ਉਸ ਵਿੱਚ ਵੱਡੀ ਗਿਣਤੀ ਵਿੱਚ ਹਲਕਾ ਅਮਲੋਹ ਤੋਂ ਕਿਸਾਨ, ਸਮੁੱਚਾ ਭਾਈਚਾਰਾ ਸਾਰਾ ਪਹੁੰਚ ਰਿਹਾ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਵਿੱਚ ਇਕੱਠੇ ਹੋ ਕੇ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅਮਲੋਹ ਹਲਕੇ ਦੀਆਂ ਇਹ ਧੱਕੇਸ਼ਾਹੀਆਂ, ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਵਿਰੁੱਧ ਬਹੁਤ ਭਰਵੀਆਂ ਮੀਟਿੰਗਾਂ ਹੋ ਰਹੀਆਂ। ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਕਿ ਜੇ ਸਰਕਾਰ ਜੋ ਧੱਕਾ ਕਰ ਰਹੀ ਹੈ, ਇਹਦਾ ਅਸੀਂ ਵਿਰੋਧ ਕਰ ਸਕੀਏ। ਅਸੀਂ 28 ਤਰੀਕ ਨੂੰ ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਆ ਵੀ ਜੋ ਕਿਸਾਨ ਮਾਰੂ ਨੀਤੀਆਂ ਨੇ, ਇਹਨਾਂ ਦਾ ਵਿਰੋਧ ਕਰਨ ਲਈ ਸਰਕਾਰ ਦੇ ਵਿਰੁੱਧ ਧਰਨਾ ਲਾਉਣਾ ਆਪਾਂ 28 ਤਰੀਕ ਨੂੰ ਮੋਹਾਲੀ ਸਾਹਿਬ, ਅੰਬ ਸਾਹਿਬ ਦੇ ਗੁਰਦੁਆਰੇ ਦੇ ਸਾਹਮਣੇ।